ਮੇਰੀ ਕਾਟ ਗਈ, ਰੋਟੀ ਮੇਰੀ
ਭੁੱਖ, ਜਿਨ੍ਹਾਂ ਖਾਧੀ ਚੋਪੜੀ, ਉਹ ਬੜੇ ਸਹਿਣਗੇ ਦੁੱਖ। ਜਿਹੜੇ ਮਲਾਈਆਂ ਖਾਂਦੇ ਨੇ, ਜਿਹੜੇ ਗੁਰੂ ਘਰ ਦੇ ਆ ਬਾਬਾ ਸੁਖਪਾਲ ਜੀ ਬੈਠੇ ਨੇ, ਇਹਨਾਂ ਨੇ ਕਿੰਨੀ ਸੇਵਾ ਨਿਭਾਈ ਬਾਬਾ ਸੁਖਪਾਲ ਜੀ ਨੇ। ਤਿੰਨ ਮਹਾਂਪੁਰਸ਼ਾਂ ਦੇ ਚਰਨਾਂ 'ਚ ਰਹਿ ਕੇ ਉਹਨਾਂ ਦੇ ਬਚਨਾਂ ਮੁਤਾਬਕ ਚੱਲੇ। ਇੱਕ ਸੰਤ ਕੋਲ ਰਹਿਣਾ ਬੜਾ ਔਖਾ ਹੈ। ਸੰਤ ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਮਹਾਂਪੁਰਸ਼ ਡਰਾਈਵਰੀ ਕੀਤੀ, ਫਿਰ ਬਾਬਾ ਸਰਦੂਲ ਸਿੰਘ ਦੇ ਬਚਨਾਂ ਮੁਤਾਬਕ ਚੱਲੇ, ਫਿਰ ਬਾਬਾ ਅਮਰ ਸਿੰਘ ਦੇ ਬਚਨਾਂ ਮੁਤਾਬਕ ਚੱਲਦੇ ਰਹੇ, ਸੇਵਾ ਨਿਭਾਉਂਦੇ ਰਹੇ। ਜੇ ਹੁਣ ਤਿੰਨ ਮਹਾ ਤਦ ਵੀ ਜੰਗਿਆ ਕਹਿਣਾ, ਜਾਂ ਮਲੰਗਾ ਫਕੀਰੀ ਔਖੀ ਜਿਉਂਦਿਆਂ ਮਰ ਰਹਿਣਾ। ਫਰੀਦ ਤਪੱਸਿਆ ਕੀਤੀ। ਆਓ, ਸਮਾਂ ਆਗਿਆ ਨਹੀਂ ਦਿੰਦਾ, 2-4 ਮਿੰਟ ਲਾ ਕੇ ਥੋੜ੍ਹਾ ਜਿਹਾ ਆਪਾਂ ਨੇ ਆਪ ਜੀ ਨੂੰ ਪੂਰਾ ਕਰ ਦੇਣਾ ਇਤਿਹਾਸ। ਕਹਿੰਦੇ ਫਰੀਦਾ ਤਨ ਸੁੱਕਾ, ਪਿੰਜਰ ਥੀਆ ਤਲੀਆ ਖੁੰਢੇ ਘਾਗ। ਜਦੋਂ ਛਕਿਆ ਹੀ ਕੁਝ ਨਹੀਂ, ਪੱਤੇ ਛਕਣੇ ਵੀ ਬੰਦ ਕਰ ਦਿੱਤੇ। ਖੁਦਾ ਦੇ ਆਸਰੇ ਫਰੀਦ ਜੀ ਦਾ ਰਹਿਣਾ। ਕਹਿੰਦੇ ਨੇ ਬਾਬਾ ਫਰੀਦ ਜੀ ਦਾ ਸਰੀਰ ਤਨ ਸੁੱਕ ਗਿਆ, ਇੱਕ ਪਿੰਜਰ ਰਹਿ ਗਿਆ। ਓ ਲੈ ਵੇਖ ਲੈ ਬੰਦੇ ਦੇ ਭਾਗ, ਅਜੇ ਵੀ ਨਾ ਰੱਬ ਮੋੜਿਆ।